ਸੋਲਾਂ ਤਰੀਕ ਐਤਵਾਰ ਦਾ ਦਿਨ ਹੋਣਾ ਤੇ ਜੇਠਾ ਐਤਵਾਰ ਹੋਣਾ। ਸਲੇਰਨ ਧਾਮ ਉਸ ਦਿਨ ਜੜੀਆਂ ਬੂਟੀਆਂ ਵਾਲਾ ਅੰਮ੍ਰਿਤ ਪਿਲਾਇਆ ਜਾਣਾ। ਜਿੰਨਾ ਵੀ ਟਾਈਮ ਦਿੱਤਾ ਜਾਊਗਾ ਸਲੇਰਨ ਧਾਮ ਦਰਬਾਰ ਵੱਲੋਂ, ਉਨਾ ਟਾਈਮ ਬਾਬਾ ਜੀ ਦਾ ਨਾਮ ਜਾਪ ਕਰਨਾ। ਭਗਤੀ ਕਰੋਗੇ, ਅੰਮ੍ਰਿਤ ਪੀਤਾ, ਜਲਦੀ ਦੁੱਖ ਦੂਰ ਹੋਊਗਾ, ਚਮਤਕਾਰ ਹੁੰਦੇ ਆ। ਪਤਾ ਨਹੀਂ ਕਿੰਨੀਆਂ ਕੁ ਲੜਕੀਆਂ ਨੂੰ ਡਾਕਟਰਾਂ ਨੇ ਕਹੀ ਛਾਤੀ ਕੱਟੀ ਜਾਊਗੀ, ਉਹ ਸਭ ਦੁੱਖ ਦੂਰ ਹੋਏ ਆ। ਮੰਨ ਲਓ ਕੋਈ ਦੁਖੀ ਆ, ਅਸੀਂ ਉਹਨੂੰ ਪੈਸੇ ਨਹੀਂ ਦੇ ਸਕਦੇ, ਉਹਦੀ ਕੋਈ ਮਦਦ ਨਹੀਂ ਕਰ ਸਕਦੇ, ਜੇ ਉਹਨੂੰ ਮੈਸੇਜ ਹੀ ਦੇ ਦਈਏ। ਬਾਬਾ ਜੀ ਦਾ ਹੁਕਮ ਆ, ਜਿਹੜਾ ਉਸ ਰਾਤ ਨੂੰ ਚੌਂਕੀ ਭਰ ਗਿਆ ਜੂਨ ਦੇ ਜਾਗਰਣ ਦੇ ਵਿੱਚ, ਤਾਂ ਉਹਨੂੰ ਵੈਂਟੀਲੇਟਰ ਤੇ ਨਹੀਂ ਜਾਣਾ ਪੈਣਾ। ਸਲੇਰਨ ਧਾਮ ਕਿਸੇ ਤੋਂ ਕੋਈ ਪੈਸਾ ਆਦਿ ਨਹੀਂ ਮੰਗਿਆ ਜਾਂਦਾ, ਨਾ ਕੋਈ ਰਸੀਦ ਕੱਟੀ ਜਾਂਦੀ ਆ, ਨਾ ਕੋਈ ਉਗਰਾਹੀ ਕੀਤੀ ਜਾਂਦੀ ਆ। ਮੰਨ ਲਓ ਹਨੇਰੇ ਦੇ ਵਿੱਚ ਕੋਈ ਜਾਣ ਬੁੱਝ ਕੇ ਆਪਣੀ ਪਤਨੀ ਦਾ ਭਾਵੇਂ ਹੱਥ ਫੜਦਾ, ਤਾਂ ਵੀ ਪਾਪ 'ਚ ਲਿਖਿਆ ਜਾਣਾ। ਬਾਬਾ ਜੀ ਨੇ ਕਿਹਾ ਸੀ ਕਿ ਪਵਿੱਤਰ ਦਰਬਾਰ ਰਹੂਗਾ, ਕਿ ਮੇਰਾ ਇੱਥੇ ਵਾਸ ਰਹੂਗਾ। ਜੇ ਕੋਈ ਪਾਪ ਕਰੂਗਾ ਨਾ ਇੱਥੇ ਸਲੇਰਨ ਆ ਕੇ, ਉਹਨੂੰ ਹੋਰ ਪਾਪ ਮਿਲ ਜਾਣਾ, ਕਿਉਂਕਿ ਇੱਥੇ ਬੜੇ ਬੜੇ ਦੁੱਖ ਦੂਰ ਹੁੰਦੇ ਆ। ਇਸ ਕਰਕੇ ਜਿਨ੍ਹਾਂ ਨੇ ਵੀ ਰਾਤ ਨੂੰ ਆਉਣਾ, ਜਗਰਾਤੇ ਦੇ ਜਾਗਣਾ ਆ, ਜਿਨ੍ਹਾਂ ਨੂੰ ਨੀਂਦ ਪਿਆਰੀ ਆ, ਉਹ ਬਿਲਕੁਲ ਨਾ ਆਇਓ। ਬਾਬਾ ਜੀ ਕਹਿੰਦੇ ਸੀ ਭਗਤੀ ਕੀਤੀ ਹੋਈ ਹੋਵੇ, ਜੇ ਸੱਚੇ ਦਿਲੋਂ ਭਗਤੀ ਕੀਤੀ ਹੋਈ ਹੋਊਗੀ, ਜਦੋਂ ਸਲੇਰਨ ਧਾਮ ਆਊਗਾ, ਸਲੇਰਨ ਧਾਮ ਨੂੰ ਵਰਦਾਨ ਆ। ਬਾਬਾ ਜੀ ਨੇ ਕਿਹਾ ਸੀ ਕਿ ਜਦੋਂ ਇੱਥੇ ਜਾਗਰਣ ਹੋਊਗਾ, ਨਾਮ ਦੇ ਹੁਲਾਰੇ ਆਉਣਗੇ, ਭਗਤ ਉਹਦੇ ਹੁਲਾਰਿਆਂ 'ਚ ਰੰਗੇ ਜਾਣਗੇ। ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ, ਜੈਕਾਰਾ ਦੂਧਾਧਾਰੀ ਬਾਬਾ ਜੀ ਦਾ। ਸੋਲਾਂ ਤਰੀਕ ਐਤਵਾਰ ਦਾ ਦਿਨ ਹੋਣਾ ਤੇ ਜੇਠਾ ਐਤਵਾਰ ਹੋਣਾ। ਸਲੇਰਨ ਧਾਮ ਉਸ ਦਿਨ ਜੜੀਆਂ ਬੂਟੀਆਂ ਵਾਲਾ ਅੰਮ੍ਰਿਤ ਪਿਲਾਇਆ ਜਾਣਾ। ਜਿਨ੍ਹਾਂ ਜਿਨ੍ਹਾਂ ਭਗਤਾਂ ਨੇ ਅੰਮ੍ਰਿਤ ਪੀਣਾ, ਇਹ ਨਹੀਂ ਕਿ ਅੰਮ੍ਰਿਤ ਪੀ ਲਿਆ ਕਿ ਸਾਡਾ ਹੁਣ ਕੈਂਸਰ ਵਾ, ਏਡਸ ਵਾ ਜਾਂ ਵੱਡੇ ਵੱਡੇ ਰੋਗ ਆ, ਉਹ ਠੀਕ ਹੋ ਗਿਆ ਤਾਂ ਪੁੱਠੀਆਂ ਛਾਲਾਂ ਮਾਰ ਲੱਗ ਪੈਣੀਆਂ। ਨਹੀਂ, ਆਪਣੇ ਘਰਾਂ ਦੇ ਵਿੱਚ ਜਾ ਕੇ ਭੁੰਜੇ ਸੌਣਾ, ਧਰਤੀ ਉੱਤੇ ਤਲਾਈ ਵਿਛਾਓ, ਗੱਦਾ ਵਿਛਾਓ, ਆਪੋ ਆਪਣੀ ਸਮਰੱਥਾ ਅਨੁਸਾਰ, ਚਾਹੇ ਚਟਾਈ ਵਿਛਾ ਕੇ ਸੌਵੋ ਤੇ ਭਗਤੀ ਕਰਨੀ ਆ। ਜਿੰਨਾ ਵੀ ਟਾਈਮ ਦਿੱਤਾ ਜਾਊਗਾ ਸਲੇਰਨ ਧਾਮ ਦਰਬਾਰ ਵੱਲੋਂ, ਉਨਾ ਟਾਈਮ ਬਾਬਾ ਜੀ ਦਾ ਨਾਮ ਜਾਪ ਕਰਨਾ। ਭਗਤੀ ਕਰੋਗੇ, ਅੰਮ੍ਰਿਤ ਪੀਤਾ, ਜਲਦੀ ਦੁੱਖ ਦੂਰ ਹੋਊਗਾ, ਚਮਤਕਾਰ ਹੁੰਦੇ ਆ। ਕਈਆਂ ਦਾ ਅੰਮ੍ਰਿਤ ਪੀ ਕੇ ਇੱਕੋ ਹੀ ਦਿਨ 'ਚ ਦੁੱਖ ਦੂਰ ਹੋਇਆ, ਫਿਰ ਉਹ ਚਾਲੀ ਚਾਲੀ ਪਰਸੈਂਟ ਲੋਕ ਟਰਾਲੀਆਂ ਵਿੱਚ, ਟਰੱਕਾਂ ਵਿੱਚ, ਬੱਸਾਂ ਵਿੱਚ, ਪਿੰਡਾਂ ਵਿੱਚੋਂ ਟਰਾਲੀ ਉਹ ਟਰਾਲੀ ਆਈ, ਬਹੁਤ ਦੁਨੀਆ ਦੇ ਦੁੱਖ ਦੂਰ ਹੋਏ। ਪਤਾ ਨਹੀਂ ਕਿੰਨੀਆਂ ਕੁ ਲੜਕੀਆਂ ਨੂੰ ਡਾਕਟਰਾਂ ਨੇ ਕਿਹਾ ਛਾਤੀ ਕੱਟੀ ਜਾਊਗੀ, ਉਹ ਸਭ ਦੁੱਖ ਦੂਰ ਹੋਏ ਆ।
ਤੇ ਹੁਣ ਜਿਹੜੀ ਡੇਟ ਵਾ ਸੋਲਾਂ ਤਰੀਕ ਦਿੱਤੀ ਗਈ ਆ, ਉਸ ਦਿਨ ਜੇਠਾ ਐਤਵਾਰ ਹੋਣਾ, ਬਹੁਤ ਵੱਡੇ ਰੂਪ ਵਿੱਚ ਵਿਵਸਥਾ ਕੀਤੀ ਜਾਊਗੀ। ਪਿਛਲੀ ਵਾਰੀ ਤਿੰਨ ਲੱਖ ਤੋਂ ਪਲੱਸ ਸੰਗਤ ਸੀ, ਥੋੜਾ ਜਿਹਾ ਭਗਤਾਂ ਕੋ ਨਵਾਂ ਨਵਾਂ ਸਿਸਟਮ ਸੀ ਤੇ ਅਰੇਂਜਮੈਂਟ ਨਹੀਂ ਸੀ ਹੋਇਆ। ਇਸ ਵਾਰੀ ਬਹੁਤ ਵੱਡਾ ਅਰੇਂਜਮੈਂਟ ਹੋਊਗਾ, ਵੱਡੇ ਵੱਡੇ ਬੋਰਡ ਲੱਗੇ ਹੋਣੇ ਆ, ਜਿੱਥੇ ਜਿੱਥੇ ਭਗਤ ਅਨਾਉਂਸਮੈਂਟ ਕਰਨਗੇ, ਸਾਊਂਡ ਦੀ ਵੱਡੀ ਵਿਵਸਥਾ ਹੋਊਗੀ। ਜਿੱਦਾਂ ਜਿਨ੍ਹਾਂ ਦੀ ਉਮਰ ਸੱਠ ਸਾਲ ਤੋਂ ਉੱਤੇ ਆ, ਚਾਹੇ ਉਹ ਲੇਡੀਜ਼ ਆ ਚਾਹੇ ਜੈਂਟਸ ਵਾ, ਜਾਂ ਜਿਹੜੇ ਅਪਾਹਜ ਵਾ, ਵੀਲ ਚੇਅਰ ਵਾਲੇ ਆ, ਉਹ ਸਾਰੇ ਇੱਕ ਸਾਈਡ ਤੇ ਹੋਣਗੇ। ਉੱਥੇ ਇਹ ਨਹੀਂ ਦੇਖਣਾ ਕਿ ਆਹ ਸਾਡਾ ਪਰਿਵਾਰ ਆ ਜਾਂ ਉਹਦਾ ਪਰਿਵਾਰ ਆ, ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਆ। ਇਹ ਉਹ ਦਿਨ ਭਾਗਾਂ ਵਾਲਾ, ਖੁਸ਼ੀਆਂ ਵਾਲਾ ਦਿਨ ਹੋਣਾ, ਪਤਾ ਨਹੀਂ ਕਿੰਨੇ ਕੁ ਦੁੱਖਾਂ ਪਾਪਾਂ ਦਾ ਨਾਸ਼ ਹੋਣਾ। ਤੁਸੀਂ ਸਾਰਿਆਂ ਜਣਿਆਂ ਨੇ ਕੀ ਕਰਨਾ, ਇੱਕ ਦੂਜੇ ਨੂੰ ਇਹ ਮੈਸੇਜ ਸ਼ੇਅਰ ਕਰਨਾ ਤਾਂ ਜੋ ਦੂਜਿਆਂ ਦਾ ਵੀ ਭਲਾ ਹੋ ਸਕੇ। ਇਹ ਜਿਹੜਾ ਸਤਸੰਗ ਹੋਣਾ, ਇੱਕ ਸਤਸੰਗ ਹੁੰਦਾ, ਇਹਦੇ ਨਾਲ ਦੁੱਖ ਦੂਰ ਹੋਣੇ ਆ, ਅੰਮ੍ਰਿਤ ਪਿਲਾਇਆ ਜਾਣਾ ਜੜੀਆਂ ਬੂਟੀਆਂ ਤੋਂ। ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਪਹਿਲਾਂ ਦੁੱਖ ਦੂਰ ਹੋ ਗਿਆ ਤੇ ਹੋਰਾਂ ਦਾ ਵੀ ਭਲਾ ਹੋਣਾ। ਕੱਟੇ ਜਾਂਦੇ ਨੇ ਦੁੱਖ ਬਾਬੇ ਦੇ ਦਰਬਾਰ ਤੇ, SALERAN DHAM ਦੁੱਖ ਕੱਟੇ ਜਾਂਦੇ ਆ ਬਾਬੇ ਦੇ ਦਰਬਾਰ ਤੇ। ਤੇ ਨਿਹਚਾ ਨਾਲ ਆਉਣਾ, ਸੱਚੀ ਪ੍ਰੀਤ ਰੱਖਣੀ ਆ, ਇਹ ਨਹੀਂ ਚੈੱਕ ਨਹੀਂ ਕਰਨ ਆਉਣਾ। ਨਿਹਚਾ ਅਤੇ ਵਿਸ਼ਵਾਸ ਦਾ ਬੇੜਾ ਪਾਰ ਹੁੰਦਾ। ਜਿਨ੍ਹਾਂ ਜਿਨ੍ਹਾਂ ਨੇ ਵੀ ਹੁਕਮ ਵਿੱਚ ਰਹਿਣਾ ਉਹਨਾਂ ਦੇ ਬੇੜੇ ਪਾਰ ਹੋਣਗੇ। ਜਿਹੜੇ ਬੱਚੇ ਹੋਣਗੇ, ਜਿਨ੍ਹਾਂ ਲੜਕੀਆਂ ਕੋ ਬੱਚੇ ਹੋਣਗੇ, ਵਹੁਟੀਆਂ ਕੋ ਬੱਚੇ ਹੋਣਗੇ, ਉਹਨਾਂ ਵਾਸਤੇ ਅਲੱਗ ਵਿਵਸਥਾ ਹੋਊਗੀ। ਥੈਂ ਥੈਂ ਅੰਮ੍ਰਿਤ ਪਿਲਾਉਣ ਦਾ ਸਿਸਟਮ ਬਣਾਇਆ ਜਾਊਗਾ। ਤੇ ਅੰਮ੍ਰਿਤ ਪੀ ਕੇ ਇਹ ਨਹੀਂ ਕਿ ਉਸੇ ਟਾਈਮ ਚਲੇ ਜਾਣਾ, ਇਸ਼ਨਾਨ ਕਰਨੇ ਬਾਉਲੀ ਦੇ ਉੱਤੇ। ਜੇ ਕਿਸੇ ਨੂੰ ਕੋਈ ਬਾਹਰਲੀ ਕਸਰ ਹੋਊਗੀ ਜਾਂ ਕੋਈ ਜਾਦੂ ਟੂਣੇ ਨਾਲ ਖਿਲਾਇਆ ਹੋਊਗਾ, ਉਹ ਵੀ ਦੁੱਖ ਦੂਰ ਹੋਣਗੇ। ਬਾਉਲੀ ਸਾਹਿਬ ਦੇ ਇਸ਼ਨਾਨ ਕਰਕੇ ਆਪਣਾ ਜਨਮ ਸਫਲਾ ਕਰਨਾ, ਲੰਗਰ ਛਕ ਕੇ ਜਾਣਾ, ਚਾਹ ਪਕੌੜੇ ਹਰ ਤਰ੍ਹਾਂ ਦੇ ਲੰਗਰ ਲੱਗੇ ਹੋਣੇ ਆ। ਤੇ ਉਸ ਦਿਨ ਨੂੰ ਰਾਤ ਨੂੰ ਜਾਗਰਣ ਹੋਣਾ ਬਾਬਾ ਜੀ ਦਾ। ਬਾਬਾ ਜੀ ਦਾ ਹੁਕਮ ਆ, ਜਿਹੜਾ ਉਸ ਰਾਤ ਨੂੰ ਚੌਂਕੀ ਭਰ ਗਿਆ ਜੂਨ ਦੇ ਜਾਗਰਣ ਦੇ ਵਿੱਚ, ਤਾਂ ਉਹਨੂੰ ਵੈਂਟੀਲੇਟਰ ਤੇ ਨਹੀਂ ਜਾਣਾ ਪੈਣਾ। ਵੈਂਟੀਲੇਟਰਾਂ ਤੇ ਜਦੋਂ ਬੰਦਾ ਜਾਂਦਾ, ਉੱਥੇ ਸੱਤ ਸੱਤ ਲੱਖ, ਦਸ ਦਸ ਲੱਖ ਉੱਥੇ ਦੇ ਹੋ ਜਾਂਦਾ, ਬੰਦਿਆਂ ਕੋਲ ਦਾਨ ਨਹੀਂ ਕਰ ਹੁੰਦਾ। ਤੇ ਇਸ ਕਰਕੇ ਉਸ ਰਾਤ ਨੂੰ ਘਰੋਂ ਜਦੋਂ ਤੁਰਨਾ ਆ, ਫੁੱਲ ਦੀਆਂ ਪੱਤੀਆਂ ਲੈ ਕੇ ਤੁਰਨਾ, ਜਿੱਦਾਂ ਗੁਲਾਬ ਦੇ ਫੁੱਲ ਹੋ ਗਏ। ਕਿਸੇ ਨੇ ਕਿਸੇ ਦੇ ਗਾਰਡਨ ਚੋਂ ਜਾਂ ਕਿਸੇ ਦੇ ਘਰੋਂ ਫੁੱਲ ਤੋੜਨੇ ਨਹੀਂ, ਦਸ ਵੀਹ ਪੰਜਾਹ ਰੁਪਏ ਦੇ ਮੁੱਲ ਲੈਣੇ ਆ। ਬੰਦਾ ਡਾਕਟਰਾਂ ਨੂੰ ਵੀ ਤਾਂ ਇੰਨਾ ਪੈਸਾ ਦਿੰਦਾ ਹੀ ਆ। ਕਿਸੇ ਵੇਲੇ ਜਿੱਦਾਂ ਹੁਣ ਵੈਂਟੀਲੇਟਰ ਦੀ ਗੱਲ ਕੀਤੀ, ਵੈਂਟੀਲੇਟਰ ਤੇ ਕਿਸੇ ਵੇਲੇ ਬੰਦਾ ਮਰ ਹੀ ਗਿਆ ਹੁੰਦਾ, ਉਹ ਮੋਹਰੇ ਦੱਸਦਾ ਹੀ ਨਹੀਂ ਕਿ ਮਰਿਆ ਪਿਆ, ਮਰੇ ਉਹਦੇ ਪੈਸੇ ਦੇਈ ਜਾਂਦੇ ਆ। ਇੱਥੇ ਤਾਂ ਤੁਸੀਂ ਜੀਂਦੇ ਹੋਣਾ, ਇੱਥੇ ਤੁਹਾਡੇ 'ਚ ਜਾਨ ਪੈਣੀ ਅੰਮ੍ਰਿਤ ਪੀਣ ਨਾਲ। ਬੌਲੀ ਤੇ ਇਸ਼ਨਾਨ ਕਰਨੇ ਆ, ਕਈ ਤਰ੍ਹਾਂ ਦਾ ਠੰਡਾ ਜਲ, ਮਿੱਠਾ ਜਲ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਲੰਗਰ ਲੱਗੇ ਹੋਣੇ ਆ, ਲੰਗਰ ਵੀ ਛਕੀ ਜਾਣੇ। ਤੇ ਉਸ ਦਿਨ ਨੂੰ ਚੌਵੀ ਘੰਟੇ ਲਗਾਤਾਰ ਅੰਮ੍ਰਿਤ ਪਿਲਾਇਆ ਜਾਊਗਾ, ਇਸ਼ਨਾਨ ਵੀ ਕਰਾਏ ਜਾਣਗੇ, ਦੁੱਖ ਦੂਰ ਹੋਣਗੇ। ਤੁਸੀਂ ਇੱਕ ਦੂਜੇ ਨੂੰ ਇਹ ਮੈਸੇਜ ਸ਼ੇਅਰ ਕਰੀ ਜਾਣਾ ਤਾਂ ਕਿ ਜਦੋਂ ਅਸੀਂ ਮੰਨ ਲਓ ਕੋਈ ਦੁਖੀ ਆ, ਅਸੀਂ ਉਹਨੂੰ ਪੈਸੇ ਨਹੀਂ ਦੇ ਸਕਦੇ, ਉਹਦੀ ਕੋਈ ਮਦਦ ਨਹੀਂ ਕਰ ਸਕਦੇ, ਜਿਹਨੂੰ ਮੈਸੇਜ ਹੀ ਦੇ ਦਈਏ ਕਿ ਲੈ ਵੀ ਬਾਬਾ ਜੀ ਦੇ ਉੱਥੇ ਫ੍ਰੀ ਜਲ ਪਿਲਾਇਆ ਜਾਣਾ ਜੜੀਆਂ ਬੂਟੀਆਂ ਵਾਲਾ, ਇਹ ਅੰਮ੍ਰਿਤ ਵਾ। ਜਿੱਦਾਂ ਸਮੁੰਦਰ ਮੰਥਨ ਹੋਇਆ ਸੀ, ਸਮੁੰਦਰ ਮੰਥਨ ਜਦੋਂ ਹੋਇਆ, ਵਿਸ਼ਨੂੰ ਭਗਵਾਨ ਜਿਹੜੇ ਆ ਨਾਰਾਇਣ, ਉਹਨਾਂ ਨੇ ਉਸ ਲਈ ਅੰਮ੍ਰਿਤ ਪਿਲਾਇਆ। ਇਹ SALERAN DHAM ਜਿਹੜਾ ਘਰ ਆ ਬਾਬਾ ਜੀ ਦਾ, ਬਹੁਤ ਵੱਡਾ ਘਰ ਆ, ਇਹ ਪੌਣਾ ਹਰੀ ਦਾ ਘਰ ਆ। ਅਸੀਂ ਕੋਈ ਸਾਧੂ ਸੰਤ ਨਹੀਂ ਹੈਗੇ, ਸਧਾਰਨ ਜਿਹਾ ਇਨਸਾਨ ਆ, ਬਾਬਾ ਜੀ ਦੇ ਦੋਸਤ ਆ। ਇਹ ਜਿਹੜਾ ਘਰ ਆ, ਇਹ ਬਾਬਾ ਪੌਣਾ ਹਰੀ ਦਾ ਘਰ ਆ, ਕਿਸੇ ਸਾਧੂ ਸੰਤ ਦਾ ਘਰ ਨਹੀਂ। ਉੱਥੇ ਦੁੱਖ ਕੱਟੇ ਜਾਂਦੇ ਆ। ਬਾਬਾ ਜੀ ਪੌਣਾ ਵਿੱਚ ਵਾਸ ਕਰਦੇ ਆ, ਪੌਣਾ ਹਾਰੀ ਉਹਨਾਂ ਨੂੰ ਕਿਹਾ ਜਾਂਦਾ। ਪੌਣ ਕੀ ਹੁੰਦੀ ਆ? ਹਵਾ। ਉੱਥੇ ਚੌਵੀ ਘੰਟੇ ਹਵਾਵਾਂ ਚੱਲਦੀਆਂ, ਠੰਡੀਆਂ ਪੌਣਾਂ ਚੱਲਦੀਆਂ, ਦੁੱਖ ਦੂਰ ਹੁੰਦੇ ਆ, ਪਾਪ ਦਾ ਨਾਸ਼ ਹੁੰਦਾ। ਜੋ ਜੋ ਵੀ ਕੋਈ ਉੱਥੇ ਆਉਂਦਾ, ਕਿਸੇ ਨੂੰ ਦੁੱਧ ਮਿਲਦਾ, ਕਿਸੇ ਨੂੰ ਪੁੱਤ ਮਿਲਦਾ, ਕਿਸੇ ਨੂੰ ਧਨ ਮਿਲਦਾ, ਕਿਸੇ ਦੀ ਕਿਸਮਤ ਦੇ ਤਾਲੇ ਖੁੱਲਦੇ ਆ, ਕੋਈ ਬਾਹਰਲੇ ਦੇਸ਼ਾਂ ਨੂੰ ਜਾਈ ਜਾਂਦੇ ਆ। ਰੋਜ਼ਾਨਾ ਪਤਾ ਨਹੀਂ ਕਿੰਨੇ ਕੁ ਭਗਤਾਂ ਦੇ ਵੀਜ਼ੇ ਲੱਗਦੇ ਆ, ਕੋਈ ਅੰਤ ਹੀ ਨਹੀਂ। ਜੇ ਅੰਤ ਨਹੀਂ ਤਾਂ ਤਾਂਹੀਓ ਬੇਅੰਤ ਲੀਲਾ ਆ। ਇਸ ਕਰਕੇ ਨੀਵੇਂ ਹੋ ਕੇ ਆਉਣਾ, ਜਦੋਂ ਨੀਵੇਂ ਹੋ ਕੇ ਆਉਂਗੇ ਝੋਲੀਆਂ ਭਰ ਜਾਣੀਆਂ, ਖਾਲੀ ਨਹੀਂ ਕੋਈ ਜਾਊਗਾ। ਜਿੱਦਾਂ ਰਾਤ ਨੂੰ ਜਾਗਰਣ ਹੋਣਾ, ਬਾਬਾ ਜੀ ਕਹਿੰਦੇ ਰਾਤ ਉਹ ਚੰਗੀ ਜਿਹੜੀ ਲੇਖੇ ਲੱਗ ਜਾਵੇ। ਜਿੱਦਾਂ ਹੁਣ ਮੰਨ ਲਓ ਇੱਕ ਦੁਖੀਆ ਬਿਮਾਰ ਵਾ, ਹਸਪੀਟਲ ਵਿੱਚ ਪਿਆ, ਪਤਾ ਨਹੀਂ ਉਹ ਕਿਉਂ ਉੱਥੇ ਰਾਤ ਕੱਟ ਰਿਹਾ ਆ। ਕਿਸੇ ਵੇਲੇ ਵਿਚਾਰਾ ਮਰੇ ਹੀ ਜਾਂਦਾ ਆ, ਡਾਕਟਰ ਨੂੰ ਦੱਸਦੇ ਹੀ ਨਹੀਂ, ਘਰਦਿਆਂ ਨੂੰ ਪਤਾ ਹੀ ਨਹੀਂ ਹੁੰਦਾ। ਉਹ ਕਹਿੰਦੇ ਨਹੀਂ ਤੁਸੀਂ ਜਾ ਹੀ ਨਹੀਂ ਸਕਦੇ ਅੰਦਰ, ਜਾ ਹੀ ਨਹੀਂ ਸਕਦੇ ਅੰਦਰ, ਬਸ ਦਿਓ ਪੈਸੇ, ਦਿਓ ਪੈਸੇ। SALERAN DHAM ਕਿਸੇ ਤੋਂ ਕੋਈ ਪੈਸਾ ਆਦਿ ਨਹੀਂ ਮੰਗਿਆ ਜਾਂਦਾ, ਨਾ ਕੋਈ ਰਸੀਦ ਕੱਟੀ ਜਾਂਦੀ ਆ, ਨਾ ਕੋਈ ਉਗਰਾਹੀ ਕੀਤੀ ਜਾਂਦੀ ਆ। ਇਹ ਉਹ ਸੱਚ ਦਾ ਦਰਬਾਰ ਆ। ਬਾਬਾ ਜੀ ਕਹਿੰਦੇ ਸੀ ਕਿ ਜਿਨ੍ਹਾਂ ਭਗਤਾਂ ਦੇ ਦਿਨ ਬਦਲਣਗੇ ਉਹ ਆਪੇ ਇੱਥੇ ਆਟਾ ਦਾਣਾ ਚੜਾਉਣਗੇ, ਤੁਸੀਂ ਕੋਈ ਉਗਰਾਹੀ ਨਹੀਂ ਕਰਨੀ ਤੇ ਟਰੱਕਾਂ 'ਚ ਸਮਾਨ ਚੜਿਆ ਕਰੂਗਾ। ਇਸ ਵਾਰੀ ਵਾਕਿਆ ਹੀ ਇਹ ਸੱਚ ਵਾ, ਆਲੂ ਵੀ ਟਰੱਕਾਂ 'ਚ ਆਏ ਤੇ ਚਾਵਲ ਵੀ ਟਰੱਕਾਂ ਦੇ ਵਿੱਚ ਸਮਾਨ ਚੜਿਆ ਤੇ ਬੜੇ ਭੰਡਾਰੇ ਚੱਲੇ ਤੇ ਇੱਥੇ ਭੰਡਾਰੇ ਅਨੰਤ ਕਾਲ ਤੱਕ ਲੱਗੇ ਰਹਿਣੇ ਆ। ਪਰ ਤੁਸੀਂ ਛਕਣਾ ਤੇ ਨੀਵੇਂ ਹੋ ਕੇ ਆਉਣਾ। ਜਿੱਦਾਂ ਜਿੱਦਾਂ ਵੀ ਭਗਤ ਵਿਵਸਥਾ ਕਰਨਗੇ, ਬਹੁਤ ਵੱਡਾ ਦਰਬਾਰ ਆ, ਬਹੁਤ ਬੜ ਬੜੀਆਂ ਪਾਰਕਾਂ ਆ। ਜਿੱਦਾਂ ਜਿੱਦਾਂ ਭਗਤ ਗੱਡੀਆਂ ਨੂੰ ਕਹਿਣਗੇ ਇੱਥੇ ਗੱਡੀਆਂ ਖੜੀਆਂ ਕਰੋ, ਇੱਥੇ ਮੋਟਰਸਾਈਕਲ ਲਗਾਓ, ਇੱਧਰ ਕਾਰਾਂ ਲਗਾਓ, ਇੱਧਰ ਟਰੱਕ ਲਗਾਓ, ਇੱਧਰ ਟਰਾਲੀਆਂ ਲਗਾਓ। ਤੁਸੀਂ ਬਸ ਉਹਨਾਂ ਦਾ ਕਹਿਣਾ ਮੰਨਣਾ, ਉਸ ਹਿਸਾਬ ਨਾਲ ਹੀ ਉੱਥੇ ਅਰੇਂਜਮੈਂਟ ਕਰਨੀ ਆ। ਟਰਾਲੀਆਂ ਵਾਸਤੇ ਪਾਰਕਿੰਗ ਵੱਖਰੀ ਹੋਣੀ ਆ, ਬੱਸਾਂ ਟਰੱਕਾਂ ਲਈ ਵੱਖਰੀ ਹੋਊਗੀ, ਕਾਰਾਂ ਤੇ ਮੋਟਰਸਾਈਕਲਾਂ ਦੀ ਵੱਖਰੀ ਹੋਣੀ ਆ। ਸਿਕਿਉਰਿਟੀ ਵਾਲੇ ਸੇਵਾਦਾਰਾਂ ਦਾ ਕਹਿਣਾ ਮੰਨਣਾ। ਸਾਰੇ ਆਪਾਂ ਬਾਬਾ ਜੀ ਦੇ ਭਗਤ ਆ, ਭਗਤੀ ਕਰਨੀ ਆ, ਦੁੱਖਾਂ ਨੂੰ ਦੂਰ ਕਰਨਾ, ਆਪਣਾ ਜਨਮ ਸਫਲਾ ਕਰਨਾ ਤੇ ਮੁਕਤੀ ਦਾ ਰਸਤਾ ਖੁੱਲਦਾ ਆ। ਅੱਛਾ, ਰਾਤ ਨੂੰ ਜਗਰਾਤਾ ਹੋਣਾ। ਜਗਰਾਤੇ ਦਾ ਮਤਲਬ ਹੁੰਦਾ ਜਾਗਣਾ। ਜਾਗ ਵਿੱਚ ਉਸ ਪ੍ਰਭੂ ਪ੍ਰੀਤਮ ਪਿਆਰੇ ਦੇ ਦਰਸ਼ਨ ਕਰਨੇ ਆ, ਭਗਤੀ ਕਰਨੀ ਆ, ਫਿਰ ਰਾਤ ਲੇਖੇ 'ਚ ਲਿਖੀ ਜਾਂਦੀ ਆ। ਤੇ ਇੱਥੇ ਤਾਂ ਅਸੀਂ ਪਰਮਾਤਮਾ ਨੂੰ ਮਿਲਣਾ ਆ। ਕਿਸੇ ਵੇਲੇ ਇੱਕ ਐਗਜ਼ਾਮਪਲ ਦਿੰਦੇ, ਫਿਰ ਗਿਆਨ ਹੋ ਜਾਊਗਾ। ਜਿੱਦਾਂ ਮੰਨ ਲਓ ਕੋਈ ਮੁੰਡਾ ਆ, ਉਹ ਕਿਸੇ ਕੁੜੀ ਨੂੰ ਸੱਦਦਾ, ਕਹਿੰਦਾ ਤੂੰ ਮੈਨੂੰ ਰਾਤ ਨੂੰ ਮਿਲ। ਕੁੜੀ ਕੀ ਕਰਦੀ ਆ? ਜਿਸ ਮਾਤਾ ਪਿਤਾ ਨੇ ਜਨਮ ਦਿੱਤਾ, ਜਿਨ੍ਹਾਂ ਭੈਣਾਂ ਭਰਾਵਾਂ 'ਚ ਪਲੀ, ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਆ। ਉਸ ਰਾਤ ਮੁੰਡੇ ਨੂੰ ਮਿਲਣ ਲਈ ਘਰਦਿਆਂ ਨੂੰ ਪਤਾ ਵੀ ਨਹੀਂ ਹੁੰਦਾ, ਪੂਰੀ ਰਾਤ ਤੁਰੀ ਰਹਿੰਦੀ, ਤੁਰੀ ਰਹਿੰਦੀ, ਸਾਰੀ ਰਾਤ ਚੱਲੀ ਜਾਂਦੀ, ਚੱਲੀ ਜਾਂਦੀ, ਤੇ ਉਹਨੂੰ ਮਿਲ ਜਾਂਦੀ ਆ। ਤੇ ਇਦਾਂ ਹੀ ਕਈ ਵੇਲੇ ਮੁੰਡੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਕੁੜੀਆਂ ਨੂੰ ਮਿਲਣ ਚੱਲ ਜਾਂਦੇ ਆ, ਸਾਰੀ ਸਾਰੀ ਰਾਤ ਤੁਰੀ ਜਾਂਦੇ, ਤੁਰੀ ਜਾਂਦੇ। ਉਹਨਾਂ ਨੂੰ ਪਤਾ ਉੱਥੇ ਜਾ ਕੇ ਪੂਰਤੀ ਹੋਣੀ, ਭਾਵੇਂ ਦਿੱਲੀ ਸੱਦ ਲੈ, ਦਿੱਲੀ ਪਹੁੰਚ ਜਾਣਾ। ਤੇ ਸਲੇਰਨ ਧਾਮ ਜਿਨ੍ਹਾਂ ਨੇ ਵੀ ਆਉਣਾ ਆ, ਇੱਥੇ ਰੱਬ ਨੂੰ ਮਿਲਣਾ, ਬਾਬਾ ਜੀ ਨੂੰ। ਜੇ ਬਾਬਾ ਜੀ ਨੂੰ ਮਿਲਣਾ ਆ ਤਾਂ ਫਿਰ ਆਪਣਾ ਧਿਆਨ ਭਗਤੀ 'ਚ ਰੱਖਣਾ, ਪਰਮਾਤਮਾ ਨੂੰ ਮਿਲਣਾ, ਜਿਹਨੇ ਦੁੱਖ ਕੱਟਣੇ ਆ, ਜੀਵਨ ਦੇ ਵਿੱਚ ਸੁੱਖ ਦੇਣੇ ਆ, ਖੁਸ਼ੀਆਂ ਦੇਣੀਆਂ। ਉੱਧਰ ਕੀ ਮਿਲਿਆ? ਕੁੜੀ ਤੇ ਮੁੰਡਾ। ਬਾਅਦ ਵਿੱਚ ਕਦੇ ਸੁੱਖ ਮਿਲਣਾ, ਖਰੇ ਨਹੀਂ ਮਿਲਣਾ, ਫੇਰ ਖਰੇ ਲੜਾਈਆਂ ਹੋਣ ਲੱਗ ਪੈਣੀਆਂ। ਇੱਥੇ ਪਰਮਾਤਮਾ ਨੂੰ ਪਾਉਣਾ। ਸਲੇਰਨ ਧਾਮ ਬਾਬਾ ਜੀ ਆਪ ਆਉਂਦੇ ਆ। ਜਿੱਦਾਂ ਹੁਣ ਪਿਛਲੇ ਜੇਠੇ ਵਿਮਾਨ ਵਿੱਚ ਬੈਠ ਕੇ ਆ ਗਏ, ਕੀ ਪਤਾ ਤੁਹਾਡਾ ਪ੍ਰੇਮ ਦੇਖਣ ਬਾਬਾ ਜੀ ਐਸ ਰਾਤ ਨੂੰ ਵੀ ਆ ਜਾਣ ਤੇ ਰਾਤ ਤੁਹਾਡੀ ਲੇਖੇ 'ਚ ਲਿਖੀ ਜਾਵੇ। ਜਦੋਂ ਅੰਤ ਸਮੇਂ ਹੋਣਾ, ਕਾਲ ਨੇ ਕਹਿਣਾ ਲੈ ਵੀ ਇਹਨਾਂ ਨੇ ਪੂਰੀ ਰਾਤ ਸਲੇਰਨ ਧਾਮ ਜਾ ਕੇ ਕੱਟੀ ਸੀ ਤੇ ਇਹਨਾਂ ਨੂੰ ਸਵਰਗ ਭੇਜਿਆ ਜਾਵੇ। ਤੇ ਜਿੱਦਾਂ ਹੁਣ ਸਲੇਰਨ ਦਰਬਾਰ ਬਹੁਤ ਵੱਡਾ ਦਰਬਾਰ ਆ ਤੇ ਹਨੇਰਾ ਵੀ ਹੁੰਦਾ, ਪਰ ਲਾਈਟਿੰਗ ਬਹੁਤ ਲੱਗੀ ਹੁੰਦੀ ਆ। ਮੰਨ ਲਓ ਹਨੇਰੇ ਦੇ ਵਿੱਚ ਕੋਈ ਜਾਣ ਬੁੱਝ ਕੇ ਆਪਣੀ ਪਤਨੀ ਦਾ ਭਾਵੇਂ ਹੱਥ ਫੜਦਾ ਤਾਂ ਵੀ ਪਾਪ 'ਚ ਲਿਖਿਆ ਜਾਣਾ। ਬਾਬਾ ਜੀ ਨੇ ਕਿਹਾ ਸੀ ਕਿ ਪਵਿੱਤਰ ਦਰਬਾਰ ਰਹੂਗਾ, ਕਿ ਮੇਰਾ ਇੱਥੇ ਵਾਸ ਰਹੂਗਾ, ਜਿਹੜਾ ਗਲਤੀ ਕਰੂਗਾ ਉਹਨੂੰ ਦੰਡ ਮਿਲ ਜਾਣਾ। ਜਿੱਦਾਂ ਗੰਗਾ ਪਵਿੱਤਰ ਦੀ ਪਵਿੱਤਰ ਆ, ਉੱਥੇ ਲੋਕ ਪਾਪ ਧੋਣ ਜਾਂਦੇ ਆ।
ਉਹ ਪਾਪ ਧੋ ਹੋਈ ਜਾਂਦੇ ਆ, ਪਰ ਗੰਗਾ ਸਦਾ ਹੀ ਪਵਿੱਤਰ ਰਹਿੰਦੀ ਆ। ਕੋਈ ਪਾਪੀ ਪਾਪ ਕਮਾਉਂਦੇ ਆ, ਉਹ ਪਾਪ ਕਰੀ ਜਾਂਦੇ ਆ। ਬਾਬਾ ਜੀ ਕਹਿੰਦੇ ਸੀ, ਨਾਮਦਿਆਂ ਨੂੰ ਨਾਮ ਮਿਲੂਗਾ, ਪਾਪੀਆਂ ਨੂੰ ਪਾਪ ਮਿਲੂਗਾ। ਜੇ ਕੋਈ ਪਾਪ ਕਰੂਗਾ ਨਾ ਇੱਥੇ ਸਲੇਰਨ ਆ ਕੇ, ਉਹਨੂੰ ਹੋਰ ਪਾਪ ਮਿਲ ਜਾਣਾ, ਕਿਉਂਕਿ ਇੱਥੇ ਬੜੇ ਬੜੇ ਦੁੱਖ ਦੂਰ ਹੁੰਦੇ ਆ। ਉਹਨੇ ਫਿਰ ਸਮਾਨ ਚੁੱਕ ਕੇ ਲੈ ਜਾਣਾ, ਸਾਰੀ ਜ਼ਿੰਦਗੀ ਪਾਪਾਂ ਦੇ ਪੰਡ ਉਹਦੇ ਸਿਰ ਤੇ ਰਹਿਣੀ ਆ, ਉਹ ਬੋਝ ਬਣਿਆ ਰਹਿਣਾ, ਫਿਰ ਉਹਦੀ ਮੁਕਤੀ ਨਹੀਂ ਹੋਣੀ। ਇਸ ਕਰਕੇ ਜਿਨ੍ਹਾਂ ਨੇ ਵੀ ਰਾਤ ਨੂੰ ਆਉਣਾ, ਜਗਰਾਤੇ 'ਤੇ ਜਾਗਣਾ ਆ, ਜਿਨ੍ਹਾਂ ਨੂੰ ਨੀਂਦ ਪਿਆਰੀ ਆ, ਉਹ ਬਿਲਕੁਲ ਨਾ ਆਇਓ, ਕਿਉਂਕਿ ਸਾਨੂੰ ਸੱਚੇ ਭਗਤਾਂ ਦੀ ਲੋੜ ਆ, ਪਰਮਾਤਮਾ ਨੂੰ ਮਿਲਣਾ ਆ, ਗਲਤ ਬੰਦਿਆਂ ਦੀ ਲੋੜ ਨਹੀਂ। ਬਾਬਾ ਜੀ ਨੇ ਕਿਹਾ ਸੀ ਕਿ ਨਾਮ ਜਪਿਆ ਹੋਵੇ, ਕਿਸੇ ਦਾ ਵੀ ਨਾਮ ਜਪਿਆ ਹੋਵੇ, ਚਾਹੇ ਰਾਮ ਕਹੋ, ਚਾਹੇ ਅੱਲਾ, ਚਾਹੇ ਕ੍ਰਿਸ਼ਨ। ਬਾਬਾ ਜੀ ਕਹਿੰਦੇ ਸੀ ਭਗਤੀ ਕੀਤੀ ਹੋਈ ਹੋਵੇ, ਜੇ ਸੱਚੇ ਦਿਲੋਂ ਭਗਤੀ ਕੀਤੀ ਹੋਈ ਹੋਊਗੀ, ਜਦੋਂ ਸਲੇਰਨ ਧਾਮ ਆਊਗਾ, ਸਲੇਰਨ ਧਾਮ ਨੂੰ ਵਰਦਾਨ ਆ। ਬਾਬਾ ਜੀ ਨੇ ਕਿਹਾ ਸੀ ਕਿ ਜਦੋਂ ਇੱਥੇ ਜਾਗਰਣ ਹੋਊਗਾ, ਨਾਮ ਦੇ ਹੁਲਾਰੇ ਆਉਣਗੇ, ਭਗਤ ਉਹਦੇ ਹੁਲਾਰਿਆਂ 'ਚ ਰੰਗੇ ਜਾਣਗੇ। ਜਿਨ੍ਹਾਂ ਜਿਨ੍ਹਾਂ ਨੂੰ ਵੀ ਸਲੇਰਨ ਧਾਮ ਬਾਬਾ ਜੀ ਦਾ ਹੁਲਾਰਾ ਆਉਂਦਾ, ਉਹਨਾਂ ਦੀ ਪਿਛਲੇ ਜਨਮਾਂ ਦੀ ਭਗਤੀ, ਇਸ ਜਨਮ ਦਾ ਜੋ ਨਾਮ ਭਜਨ ਮਿਲਿਆ, ਉਹ ਇਕੱਠਾ ਜਦੋਂ ਹੁੰਦਾ, ਤੁਸੀਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਨਾਮ ਦਾ ਹੁਲਾਰਾ ਆਉਣਾ ਸ਼ੁਰੂ ਹੋ ਗਿਆ, ਉਹ ਜ਼ਰੂਰ ਵਿਚਾਰ ਕਰਨ, ਕਿਉਂਕਿ ਉਹਨਾਂ ਨੂੰ ਪਹਿਲਾਂ ਨਹੀਂ ਸੀ ਆਉਂਦਾ, ਹੁਣ ਆਉਂਦਾ। ਹੁਣ ਵਾਈਬ੍ਰੇਸ਼ਨ ਆਉਂਦੀ ਆ, ਨਾਮ ਦੇ ਹੁਲਾਰੇ ਆਉਂਦੇ ਆ। ਜਿਹਨੂੰ ਜਿਹਨੂੰ ਵੀ ਬਾਬਾ ਜੀ ਦੇ ਨਾਮ ਦਾ ਹੁਲਾਰਾ ਆ ਗਿਆ, ਉਹਨੇ ਕਦੀ ਕਿਸੇ ਨੂੰ ਪੁੱਛਣਾ ਨਹੀਂ ਮੇਰੀ ਮੁਕਤੀ ਹੋਊਗੀ ਜਾਂ ਨਾ ਹੋਊਗੀ। ਉਹਦੀ ਮੁਕਤੀ ਹੋ ਹੀ ਜਾਣੀ, ਬਸ ਉਹਦੇ ਰੰਗਾਂ 'ਚ ਰੰਗੇ ਰਹਿਣਾ, ਆਪਣੇ ਹੁਲਾਰਿਆਂ ਨੂੰ ਹੋਰ ਅੱਗੇ ਲੈ ਕੇ ਜਾਣਾ। ਜਿਹਦੀਆਂ ਅੱਖਾਂ 'ਚੋਂ ਹੰਝੂ ਡਿੱਗਣਗੇ ਜਾਂ ਨੀਰ ਚੱਲੂਗਾ, ਜਦੋਂ ਅੱਖਾਂ ਵਿੱਚੋਂ ਹੰਝੂ ਡੁੱਲਦੇ ਆ, ਜਿਹੜੇ ਅੰਦਰ ਮੈਲ ਦੇ ਪਰਦੇ ਹੁੰਦੇ ਆ ਪਰਮਾਤਮਾ ਨੂੰ ਮਿਲਣ ਲਈ, ਕੋਈ ਉਸ ਲਈ ਕਿਹੜਾ ਕਿਸੇ ਨੂੰ ਦੁੱਖ ਹੁੰਦਾ ਜਾਂ ਕੋਈ ਬਿਮਾਰੀ ਆ, ਉਹ ਖੁਸ਼ੀ ਨਾਲ ਰੋਂਦੇ ਆ ਅੰਦਰੋਂ। ਜਿਹੜੀਆਂ ਸਾਹਮਣੇ ਅੱਖਾਂ ਆ, ਇਹਨਾਂ ਨੂੰ ਦਰਸ਼ਨ ਨਹੀਂ ਹੁੰਦੇ, ਅੰਦਰਲੀਆਂ ਅੱਖਾਂ ਨੂੰ ਹੋ ਜਾਂਦੇ, ਫਿਰ ਰੋਣ ਲੱਗ ਪੈਂਦੀਆਂ। ਉਹ ਪਰਦੇ ਚੱਕ ਹੋਈ ਜਾਂਦੇ ਆ, ਧੋ ਹੁੰਦੇ ਆ। ਅੰਦਰੋਂ ਜਿਹੜੇ ਪਰਦੇ ਆ, ਉਹ ਕਿਸੇ ਸਾਬਣ ਨਾਲ ਨਹੀਂ ਧੋਤੇ ਜਾਣੇ, ਇਹਨਾਂ ਹੰਝੂਆਂ ਨਾਲ ਧੋਤੇ ਜਾਣੇ। ਜਿਨ੍ਹਾਂ ਨੂੰ ਇੱਦਾਂ ਵੀ ਹੋਊਗਾ, ਨਾਮ ਦੇ ਹੁਲਾਰੇ ਆਉਗੇ ਜਾਂ ਪੌਣ ਆਊਗੀ, ਉਹਨਾਂ ਨੂੰ ਬਾਬਾ ਜੀ ਦਾ ਰੰਗ ਚੜ੍ਹ ਜਾਣਾ, ਮਸਤੀ ਲੈਣੀ ਆ, ਜ਼ਿੰਦਗੀ ਦੇ ਆਨੰਦ ਲੈਣ ਆਉਣਾ। ਸਲੇਰਨ ਧਾਮ ਖੁਸ਼ੀਆਂ ਵਾਲਾ ਦਰਬਾਰ ਆ। ਕਿਸੇ ਨੇ ਵੀ ਕੋਈ ਗਲਤੀ ਨਹੀਂ ਕਰਨੀ, ਸਿਕਿਉਰਿਟੀ ਵਾਲਿਆਂ ਦਾ ਕਹਿਣਾ ਮੰਨਣਾ, ਭਗਤੀ ਕਰਨੀ ਆ, ਪ੍ਰਭੂ ਭਗਤੀ ਵਿੱਚ ਲੀਨ ਰਹਿਣਾ, ਸਾਰੀ ਰਾਤ ਉਹਦੇ ਰੰਗਾਂ ਵਿੱਚ ਝੂਮਦੇ ਰਹਿਣਾ ਤੇ ਆਨੰਦ ਹੀ ਆਨੰਦ ਵਿੱਚ ਰਹਿਣਾ।
ਸਿਮਰਨ ਕਰਿਓ, ਭਗਤੀ ਕਰਿਓ, ਲੰਗਰ ਛਕੋ, ਜੀਵਨ ਦਾ ਆਨੰਦ ਲਓ। SALERAN DHAM ਜਿਹੜਾ ਬਾਬਾ ਜੀ ਦਾ ਦਰਬਾਰ ਆ, ਇਹ ਤੋਂ ਅੱਗੇ ਕੋਈ ਰਸਤਾ ਨਹੀਂ ਹੈਗਾ ਜਾਣ ਨੂੰ, ਪਰ ਕਿਸਮਤ ਦਾ ਰਸਤਾ ਖੁੱਲਦਾ ਹੈ ਜਦੋਂ ਮੁਕਤੀ ਦਾ ਰਸਤਾ ਮਿਲਦਾ ਆ। ਇੱਕ ਸੇਧ ਮਿਲ ਜੂਗੀ, ਜਿਹੜਾ SALERAN DHAM ਆ ਗਿਆ ਤਾਂ ਕਿੱਦਾਂ ਪਰਮਾਤਮਾ ਨੂੰ ਪਾਉਣਾ ਆ। ਪਰਮਾਤਮਾ ਨੂੰ ਮਿਲਣ ਦਾ ਰਸਤਾ ਜ਼ਰੂਰ ਮਿਲ ਜਾਊਗਾ, ਪਰ ਜੰਗਲ ਨੂੰ ਜਾਣ ਦਾ ਰਸਤਾ ਨਹੀਂ ਹੈਗਾ ਅੱਗੇ ਕੋਈ ਵੀ। ਇਹ ਉਹ ਦਰਬਾਰ ਆ, ਇੱਥੇ ਕੋਈ ਸੁਪਨੇ 'ਚ ਵੀ ਕੋਈ ਚੀਜ਼ ਮੰਗ ਲੈ ਹਨਾ ਤੇ ਬਾਬਾ ਜੀ ਪੂਰੀ ਕਰ ਦਿੰਦੇ ਆ। ਬੋਲ ਸੱਚੇ ਦਰਬਾਰ ਕੀ। ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।